ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਕਾਟਨ ਦੇ ਮੈਚਿੰਗ ਸੂਟ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਬਾਟਮ ਹੋਏਗੀ। ਸ਼ਿਫੋਨ ਦਾ ਦੁਪੱਟਾ ਰਹੇਗਾ ਵਰਕ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਕਾਟਨ ਤੇ ਰਹਿਣਗੇ। Shirt digital print with ਆਰੀ ਵਰਕ ਰਹੇਗਾ। ਬਾਟਮ ਹੈ ਜਿਹੜੀ ਪਲੇਨ ਹੋਏਗੀ, ਦੁਪੱਟਾ ਇਹ ਮਸਲੀਨ ਦਾ ਹੋਏਗਾ ਤੇ ਸ਼ਰਟ ਤੇ ਫੈਬਰਿਕ ਦਾ ਫੋਰ ਸਾਈਡ ਬਾਰਡਰ ਰਹੇਗਾ। Price ਮੈਂਸ਼ਨ ਕੀਤੇ ਹੋਏ ਹੈ ਤੇ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ ਮਸਲੀਨ ਦੇ ਆਲ ਓਵਰ ਸੂਟ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਫੁੱਲ ਵਰਕ ਰਹੇਗਾ। ਦੁਪੱਟਾ ਜਿਹੜਾ ਉਹ ਵੀ ਮਸਲੀਨ ਦਾ ਹੋਏਗਾ, ਦੁਪੱਟੇ ਉੱਤੇ ਵੀ ਵਰਕ ਹੋਏਗਾ। ਇਹ ਵਾਲੇ ਸੂਟ ਕਰੇਪ ਤੇ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਵਰਕ ਰਹੇਗਾ ਤੇ ਬਾਟਮ ਤੇ ਵਰਕ ਹੋਏਗਾ। ਦੁਪੱਟਾ ਇਹਨਾਂ ਨਾਲ ਚਿਨੌਨ ਦਾ ਰਹੇਗਾ, ਦੁਪੱਟੇ ਉੱਤੇ ਵੀ ਵਰਕ ਹੋਏਗਾ। ਫੋਰ ਕਲਰਸ ਵਿੱਚ ਅਵੇਲੇਬਲ ਰਹੇਗਾ। ਇਹ ਵਾਲਾ ਸੂਟ ਟੈਬੀ ਸਿਲਕ ਤੇ ਰਹੇਗਾ। ਆਲ ਓਵਰ ਸੂਟ ਹੋਏਗਾ। ਸ਼ਰਟ ਦੇ ਘੇਰੇ ਤੇ ਵਰਕ ਰਹੇਗਾ। ਦੁਪੱਟਾ ਜਿਹੜਾ ਇਹਨਾਂ ਨਾਲ ਔਰਗੈਂਜ਼ਾ ਦਾ ਹੋਏਗਾ, ਫੁੱਲ ਵਰਕ ਰਹੇਗਾ ਦੁਪੱਟੇ ਤੇ। ਇਹ ਵਾਲੇ ਸੂਟ ਨੇ ਜਿਹੜੇ ਰਸ਼ੀਅਨ ਸਿਲਕ ਤੇ ਰਹਿਣਗੇ। ਸ਼ਰਟ ਦੀ ਨੈਕ ਤੇ ਵਰਕ ਹੋਏਗਾ, ਪ੍ਰਿੰਟਡ ਹੋਏਗੀ ਸ਼ਰਟ, ਬਾਟਮ ਤੇ ਵਰਕ ਹੋਏਗਾ। ਦੁਪੱਟਾ ਜਿਹੜਾ ਦੁਪੱਟੇ ਤੇ ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ ਸੂਟ ਨੇ ਜਿਹੜੀ ਸ਼ਰਟ ਹੈ ਪ੍ਰਿੰਟਡ ਔਰਗੈਂਜ਼ਾ ਦੀ। ਸ਼ਰਟ ਦੇ ਘੇਰੇ ਤੇ ਤੇ ਸਲੀਵਸ ਤੇ ਤੇ ਨੈਕ ਤੇ ਵਰਕ ਰਹੇਗਾ। ਬਾਟਮ ਹੈ ਜਿਹੜੀ ਉਹ ਟੈਬੀ ਸਿਲਕ ਦੀ ਰਹੇਗੀ। ਦੁਪੱਟਾ ਇਹਨਾਂ ਨਾਲ ਔਰਗੈਂਜ਼ਾ ਦਾ ਬਨਾਰਸੀ ਰਹੇਗਾ। ਸ਼ਰਟ ਤੇ ਪੂਰਾ ਹੈਂਡ ਵਰਕ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਸੇਮ ਹੀ ਰਹਿਣਗੇ। ਸ਼ਰਟ ਹੈ ਜਿਹੜੀ ਔਰਗੈਂਜ਼ਾ ਦੀ ਰਹੇਗੀ, ਸ਼ਰਟ ਉੱਤੇ ਹੈਂਡ ਵਰਕ ਰਹੇਗਾ ਪੂਰਾ ਫੁੱਲ। ਦੁਪੱਟਾ ਜਿਹੜਾ ਇਹਨਾਂ ਨਾਲ ਵੀ ਬਨਾਰਸੀ ਔਰਗੈਂਜ਼ਾ ਦਾ ਰਹੇਗਾ। ਬਾਟਮ ਹੈ ਜਿਹੜੀ ਟੈਬੀ ਸਿਲਕ ਦੀ ਰਹੇਗੀ। ਸੇਮ Price ਵਿੱਚ ਰਹਿਣਗੇ। ਪੇਮੈਂਟਸ ਹੈ ਜਿਹੜੀਆਂ ਇਹਨਾਂ ਦੀਆਂ ਔਨਲਾਈਨ ਹੋਣਗੀਆਂ, ਇਹਨਾਂ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ। ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਦੀ ਸ਼ਰਟ ਰਹੇਗੀ। ਸ਼ਰਟ ਤੇ ਘੇਰੇ ਤੇ ਤੇ ਸਲੀਵਸ, ਬਾਟਮ ਤੇ ਨੈਕ ਤੇ ਵਰਕ ਰਹੇਗਾ। ਦੁਪੱਟਾ ਇਹ ਜਿਹੜਾ ਔਰਗੈਂਜ਼ਾ ਦਾ ਰਹੇਗਾ, ਦੁਪੱਟੇ ਤੇ ਵੀ ਵਰਕ ਹੋਏਗਾ। ਬਾਟਮ ਟੈਬੀ ਸਿਲਕ ਦੀ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਨੈਚੁਰਲ ਕਰੇਪ ਤੇ ਰਹਿਣਗੇ। ਸ਼ਰਟ ਦੀ ਨੈਕ ਤੇ ਤੇ ਘੇਰੇ ਤੇ ਹੈਵੀ ਵਰਕ ਰਹੇਗਾ, ਸਲੀਵਸ ਤੇ ਵਰਕ ਹੋਏਗਾ। ਦੁਪੱਟਾ ਜਿਹੜਾ ਇਹਨਾਂ ਨਾਲ ਚਿਨੌਨ ਦਾ ਰਹੇਗਾ, ਪਲੇਨ ਹੋਏਗਾ, ਫੋਰ ਸਾਈਡ ਲੈਸ ਰਹੇਗੀ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.